ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬਲਾਸਪੁਰ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਇੱਕ ਸਾਈਡ ਤੇ ਮਾਛੀਕੇ ਰਹਿ ਜਾਂਦਾ ਜੀ, ਰਾਮਾ, ਬੱਧਨੀ, ਰਾਊਕੇ ਇਹ ਨੇੜੇ ਦੇ ਪਿੰਡ ਆ ਜੀ। ਇੱਕ ਆਪਾਂ ਫਾਰਮ ਚੋਂ ਵੀਡੀਓ ਕਵਰ ਕਰ ਰਹੇ ਆ, ਬਾਈ ਨਾਲ ਗੱਲਬਾਤ ਹੋਈ ਜੀ ਆਫ ਕੈਮਰਾ ਤੇ ਗੱਲਾਂ ਬਾਤਾਂ ਤੋਂ ਪਤਾ ਲੱਗਿਆ ਕਿ ਬਾਈ ਦਾ ਸਾਰੀ ਦੀ ਸਾਰੀ ਹੋਮ ਬਰੀਡ ਆ ਜੀ। ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਪਸ਼ੂ ਖਰੀਦਿਆ। ਗਿਣਤੀ ਦਾ ਪਸ਼ੂਆਂ ਦੀ ਹਾਲਾਂਕਿ ਥੋੜੀ ਆ, ਕਿਉਂਕਿ ਬਾਈ ਕੋਲ ਜਗ੍ਹਾ ਇਸ ਵਕਤ ਉਨੀ ਕੁ ਆ, ਤੇ ਪਰ ਜਿੰਨੀ ਕੁ ਜਗ੍ਹਾ 'ਚ ਬਾਈ ਪਸ਼ੂ ਸਾਂਭ ਸਕਦਾ ਸੀ ਬਹੁਤ ਵਧੀਆ ਤਰੀਕੇ ਨਾਲ ਰੱਖੇ ਹੋਏ ਆ ਜੀ। ਮੇਨ ਗੱਲ ਸਫਾਈ ਦਾ ਧਿਆਨ ਜੀ, ਪਸ਼ੂ ਮੇਨਟੇਨ ਆ। ਹਰੇਕ ਪਸ਼ੂ ਦੇ ਮੂਹਰੇ ਤੁਸੀਂ ਦੇਖ ਸਕਦੇ ਹੋ ਬਈ ਪਾਣੀ ਪੱਠਿਆਂ ਦਾ ਪੂਰਾ ਪ੍ਰਬੰਧ ਆ। ਤੇ ਇੱਕ ਹੋਰ ਵੱਖਰੀ ਚੀਜ਼ ਆ ਇਸ ਫਾਰਮ ਤੇ, ਬਾਈ ਨੇ ਸਾਰੇ ਫਾਰਮ ਥੱਲੇ ਆ ਬਬਲ ਸ਼ੀਟ ਪਾਈ ਆ ਜੀ। ਇਹ ਵੀ ਆਪਾਂ ਪੁੱਛਾਂਗੇ ਬਈ ਇਹਦਾ ਫਾਇਦਾ ਹੈਗਾ ਕਿ ਨਹੀਂ ਹੈਗਾ। ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਇੱਕ ਵਹਿੜ ਬਾਈ ਦੀ ਫਾਰਮ ਚੋਂ ਵਿਕਾਊ ਆ, ਬੜੀ ਚੰਗੀ ਵਹਿੜ ਆ, ਆਪ ਵੀ ਚੰਗੇ ਸੀਮਨ ਦੀ ਆ ਤੇ ਅੱਗੇ ਗੱਭਣ ਵੀ ਚੰਗੇ ਸੀਮਨ ਤੋਂ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ। ਵੀਡੀਓ ਵਧੀਆ ਲੱਗੀ ਤਾਂ ਵੀਰੇ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਬਾਈ ਮਹਿੰਦਰ ਸਿੰਘ, ਪਿੰਡ ਬਲਾਸਪੁਰ, ਡਿਸਟ੍ਰਿਕਟ ਮੋਗਾ ਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ।
ਛਿਆਸੀ ਨੌ ਨੱਬੇ ਉੱਨੀ ਸੱਤ ਸੰਤਾਲੀ।
ਠੀਕ ਆ। ਕਿੰਨਾ ਕੁ ਸਮਾਂ ਹੋ ਗਿਆ ਬਾਈ ਕੰਮ ਸ਼ੁਰੂ ਕੀਤੇ ਨੂੰ?
ਸਾਨੂੰ ਹੋ ਗਏ ਦੋ ਢਾਈ ਸਾਲ।
ਦੋ ਢਾਈ ਸਾਲ ਹੋ ਗਏ ਜੀ।
ਹਾਂਜੀ ਹਾਂ,
ਠੀਕ ਆ। ਇਹ ਆਪਾਂ ਕਿੰਨੇ ਨਗਾਂ ਤੋਂ ਸ਼ੁਰੂ ਕੀਤੀ ਸੀ ਕੰਮ ਇਹ?
ਆਪਾਂ ਜੀ ਦੋ ਤੋਂ ਕਰੀ ਸੀ ਸ਼ੁਰੂ।
ਦੋਵਾਂ ਤੋਂ ਕੀਤੀ ਸੀ।
ਹਾਂਜੀ, ਫਿਰ ਪੰਜ ਕੇ ਸਾਡੇ ਕੋਲ ਤੀਹ ਪਲੱਸ ਵਾਲੇ ਜੀ ਸਾਰੇ, ਪਹਿਲੇ ਹੀ ਪਹਿਲੇ ਹੀ ਚੰਗੇ ਲਏ ਆ,
ਕਿੰਨੇ ਕਿਲੋ ਦੁੱਧ ਵਾਲੇ ਸੀਗੇ ਉਹ ਜੀ? ਪਹਿਲਾਂ ਹੀ ਚੰਗੇ ਸੀ। ਠੀਕ ਆ। ਪਹਿਲਾਂ ਉਹ ਦੋਵਾਂ ਦੀ ਆਪਾਂ ਖਰੀਦ ਕੀਤੀ ਸੀਗੀ, ਉਸ ਤੋਂ ਬਾਅਦ ਆ ਸਾਰੇ ਜਿੰਨੇ ਨਗ ਆਪਣੇ ਕੋਲ ਹੈਗੇ ਸਾਰੇ ਉਹਨਾਂ ਤੋਂ ਹੀ ਤਿਆਰ ਹੋਏ ਆ।
ਖਰੀਦ ਕੀਤੀ ਸੀ। ਸਾਰੇ ਉਹਨਾਂ ਦੇ ਬੱਚੀਆਂ ਉਹਨਾਂ ਤੋਂ ਤਿਆਰ ਕਰਕੇ ਅਸੀਂ ਆਪਦੇ, ਹਾਂਜੀ, ਚੰਗੇ ਟੀਕੇ।
ਠੀਕ ਆ। ਤੇ ਵਧੀਆ ਪ੍ਰੋਫਿਟ ਹੋਈ ਜਾਂਦਾ ਜੀ।
ਵਧੀਆ ਜੀ, ਵਧੀਆ ਬਹੁਤ।
ਜਾਨੀ ਆਪਾਂ ਕਹਿ ਸਕਦੇ ਹਾਂ ਬਈ ਜਿਹੜੇ ਵੀਰ ਨੇ ਘਰੇ ਕੰਮ ਕਰਨਾ, ਆਪਾਂ ਬਾਹਰ ਵੀ ਨਹੀਂ ਜਾਣ ਦੀ ਲੋੜ ਆਪਾਂ ਨੂੰ ਕਿਤੇ, ਜਾਂ ਨੇੜੇ ਦੇ ਸ਼ਹਿਰ, ਜਾਂ ਆਪਾਂ ਕਈ ਵਾਰ ਹੋਰ ਕੰਟਰੀ ਜਾਂਦੇ ਆ ਜੀ, ਵਧੀਆ ਘਰੇ ਰਹਿ ਕੇ ਆਪਾਂ ਸੋਹਣਾ ਸੈਟਅਪ ਕਰ ਸਕਦੇ ਆ।
ਹਾਂਜੀ ਹਾਂਜੀ, ਬਿਲਕੁਲ, ਬਹੁਤ ਵਧੀਆ ਬਾਈ। ਮੈਂ ਅਠਾਰਾਂ ਸਾਲ ਬਾਹਰ ਲਾਇਆ ਆ, ਬਾਹਰ ਕੰਟਰੀ ਕਤਰ ਦੇ ਵਿੱਚ, ਤੇ ਉਸ ਤੋਂ ਬਾਅਦ ਕੈਨੇਡਾ ਦੇ ਵਿੱਚ, ਸਾਡੀ ਸਾਰੀ ਫੈਮਿਲੀ ਬਾਹਰ ਹੀ ਹੈ।
ਠੀਕ ਹੈ ਜੀ। ਕਿਹੜੀ ਕੰਟਰੀ ਜੀ? ਕਤਰ ਦੇ ਵਿੱਚ ਜੀ। ਹਾਂਜੀ
ਤੇ ਹੁਣ ਅਸੀਂ ਘਰੇ ਜਾਣੀ ਕੰਮ ਚਲਾਉਣਾ। ਸਾਡਾ ਬਜ਼ੁਰਗ ਸੀਗਾ ਪਹਿਲਾਂ ਤੇ ਘਰ ਸਾਂਭੀ ਜਾਂਦਾ ਸੀ, ਹੁਣ ਅਸੀਂ ਆਪ ਸਾਂਭਣ ਲੱਗੇ ਹਾਂ ਘਰ, ਉਹਨਾਂ ਦੀ ਡੈਥ ਹੋ ਗਈ ਸੀ।
ਹਾਂਜੀ।
ਤੇ ਹੁਣ ਅਸੀਂ ਪਸ਼ੂਆਂ ਦਾ ਜਾਣੀ ਰੱਖ ਲਿਆ ਆਪਦਾ ਕੰਮ, ਬਹੁਤ ਵਧੀਆ।
ਠੀਕ ਹੈ ਜੀ।
ਦੋ ਢਾਈ ਸਾਲ ਹੋ ਚੱਲੇ, ਆਨੰਦ ਆ ਰਿਹਾ ਆਪਦਾ ਕੰਮ, ਸਕੂਨ ਆ।
ਜਾਣੀ ਆਨੰਦ ਆ ਰਿਹਾ ਜੀ।
ਕਿਸੇ ਨੇ ਕਮਾਏ।
ਚਲੋ ਕਮਾਈ ਦਾ ਹਰੇਕ ਬੰਦਾ ਕਰਦਾ ਜੀ, ਆਪਾਂ ਨੂੰ ਸਬਰ ਤੇ ਆਨੰਦ ਹੋਵੇ ਜੀ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਆਸ ਰੱਖਦੀਆਂ ਇਹ ਆਪਣੇ ਕੋਲੇ ਆਉਂਦੀਆਂ ਤੇ ਵੀ ਸਾਨੂੰ ਕੁਛ ਪਾਉਣਗੇ, ਸਾਨੂੰ ਕੁਛ ਦੇਣਗੇ, ਤੇ ਝਾਕਦੀਆਂ ਜੀ, ਦਿਲ ਖੁਸ਼ ਹੋ ਜਾਂਦਾ ਜੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਠੀਕ ਹੈ ਜੀ। ਦਿਲ ਖੁਸ਼ ਹੋ ਜਾਂਦਾ ਜੀ।
ਹਾਂਜੀ ਹਾਂ,
ਤੇ ਬਈ ਆ ਜਦੋਂ ਮੈਂ ਆਇਆ, ਮੈਂ ਉਦੋਂ ਵੀ ਤੁਹਾਨੂੰ ਤੁਹਾਨੂੰ ਆਫ ਕੈਮਰਾ ਵੀ ਇੱਕ ਸਵਾਲ ਕੀਤਾ ਸੀਗਾ ਤੇ ਤੁਹਾਨੂੰ ਔਨ ਕੈਮਰਾ ਵੀ ਕਰ ਰਿਹਾ। ਬਈ ਆਪਾਂ ਸਾਰੇ ਫਾਰਮ ਤੇ ਆ ਬਬਲ ਸੀਟ ਪਾਈ ਆ, ਇਹ ਬਾਹਲੀ ਕੋਸਟਲੀ ਤਾਂ ਨਹੀਂ ਹੁੰਦੀ ਜੀ?
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਚੀਜ਼ ਹੈ।
ਬਹੁਤ ਵਧੀਆ ਚੀਜ਼ ਹੈ ਜੀ।
ਫੁੱਲ ਟੈਂਪਰੇਚਰ ਦਾ ਫਰਕ ਆ ਇੱਥੇ।
ਇਹਦਾ ਜੇ ਫੁੱਲ ਟਾਈਮ ਇਹ ਆਵਾਂ ਜੀ, ਜੇ ਕਹਾਂ ਚਾਲੀ ਡਿਗਰੀ ਟੈਂਪਰੇਚਰ ਹੈ, ਥੱਲੇ ਪੰਦਰਾਂ ਰਹਿ ਜਾਂਦਾ, ਪੰਦਰਾਂ ਰਹਿ ਜਾਂਦਾ, ਇੰਨਾ ਫਰਕ ਆ।
ਹਾਂਜੀ, ਪੰਦਰਾਂ ਰਹਿ ਜਾਂਦਾ, ਇੰਨਾ ਫਰਕ ਆ।
ਸਾਡੇ ਉਧਰਲੇ ਪਾਸੇ ਪਾਈ ਵੀ ਨਹੀਂ, ਉਧਰ ਜਾ ਕੇ ਖੜ ਕੇ ਦੇਖੋ, ਐਟੋਮੈਟਿਕ ਫਰਕ ਲੱਗਦਾ, ਪਤਾ ਲੱਗੂ।
ਹਾਂਜੀ, ਪਤਾ ਲੱਗੂਗਾ ਬਈ ਹਾਂ ਚੀਜ਼ ਪਾਈ ਆ ਕੋਈ।
ਹਾਂਜੀ ਹਾਂ, ਚੀਜ਼ ਪਈ ਹੈ। ਹਾਂਜੀ,
ਠੀਕ ਆ। ਇਹ ਕੀਮਤ ਕਿੰਨੀ ਕੁ ਪੈ ਜਾਂਦੀ ਇਹਨਾਂ ਦੀ
ਇਹ ਰੋਲ ਹੁੰਦਾ ਜੀ ਗਾਹਾਂ ਕਿਹੜੇ ਹਿਸਾਬ ਨਾਲ, ਮੀਟਰਾਂ ਦੇ ਹਿਸਾਬ ਨਾਲ।
ਮੀਟਰਾਂ ਦੇ ਹਿਸਾਬ ਨਾਲ?
ਹਾਂ, ਉਹ ਨਹੀਂ, ਬਾਹਲਾ ਮਹਿੰਗਾ ਵੀ ਨਹੀਂ, ਬਾਹਲਾ ਸਸਤਾ ਵੀ ਨਹੀਂ, ਨਾਰਮਲ ਆ।
ਮਹਿੰਗਾ ਤਾਂ ਨਹੀਂ ਬਾਲਾ ਜੀ ਕੋਈ? ਠੀਕ, ਬਾਲਾ ਨਾਰਮਲ ਜੀ ਰੇਂਜ ਆ, ਪਰ ਫਾਇਦਾ ਬਾਲਾ ਕਰਦਾ।
ਡੋਡੇ ਦੁਕਾਨਾਂ ਫਾਇਦਾ, ਹਾਂ ਫਾਇਦਾ ਪੂਰਾ ਹੀ ਹੈ।
ਠੀਕ ਆ,
ਇਹ ਤਾਂ ਡਬਲ ਛੱਤ ਬਣ ਗਈ ਇੱਕ ਤਰ੍ਹਾਂ ਦੀ।
ਡਬਲ ਛੱਤ ਬਣ ਗਈ।
ਤੇ ਤਾਪਸ ਦੇਖ ਲਓ ਤੁਸੀਂ, ਹੁਣ ਖੜੇ ਹੀ ਆ, ਉੱਥੇ ਖੜ ਜਾਓ, ਉਧਰ ਪੱਖੇ ਬੰਦ ਕਰਤੇ।
ਹਾਂ, ਹੁਣ ਆਪਾਂ ਖੜੇ ਆ, ਆ ਪੱਖੇ ਵੀ ਬੰਦ ਕਰਤੇ ਤੇ ਆਪਾਂ ਗਰਮੈਸ਼ ਨਹੀਂ ਇਸ ਛੱਤ ਨੂੰ ਕਹਿ ਸਕਦੇ ਵੀ ਥੱਲੇ ਗਰਮੈਸ਼ ਆਉਂਦੀ ਆ।
ਨਹੀਂ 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 ਨਹੀਂ, ਬਹੁਤ ਫਰਕ,
ਨਾਲੇ ਆਪਾਂ ਨੂੰ ਕੋਈ ਟੀਨਾਂ ਬਾਹਲੀਆਂ ਉੱਚੀਆਂ ਵੀ ਨਹੀਂ ਪਾਈਆਂ, ਆਪਾਂ ਕਹਿੰਦੇ ਕਿ ਵੀ ਬਾਹਲੀਆਂ ਉੱਚੀਆਂ ਪਾਈਆਂ ਵੀ ਆ।
ਉੱਚੀਆਂ ਵੀ ਨੇ। ਨਹੀਂ ਨਹੀਂ, ਹਾਂਜੀ ਹਾਂ
ਠੀਕ ਆ। ਜਿਹੜੀ ਵੈੜ ਬਾਈ ਆਪਾਂ ਵਿਕਾਊ ਕੀਤੀ ਆ, ਸੂਆ ਕਿੰਨਾ ਜੀ ਇਹ?
ਹਾਂਜੀ। ਇਹ ਪਲੂਣ ਬੱਛੀ ਆ ਬਾਈ, ਘਰ ਦੀ ਤਿਆਰ ਕੀਤੀ ਹੈ।
ਦੰਦੋ ਜੀ
ਦੁੱਗ ਦੇ ਦੰਦ ਇਹ ਕੱਢ ਰਹੀ ਹੈ ਹੁਣ, ਇੱਕ ਦੰਦ ਸਿੱਟੇ ਨੇ, ਸਟਾਰਟ ਹੈ।
ਹਜੇ ਸਟਾਰਟ ਕੀਤਾ, ਯਾਨੀ ਸਟਾਰਟ ਕੀਤੇ ਆ ਹਜੇ ਦੁੱਗ ਦੇ ਦੰਦ।
ਹਾਂਜੀ ਹਾਂਜੀ ਹਾਂ, ਦੁੱਗ ਦੇ ਸਟਾਰਟ ਕੀਤੇ ਆ ਤੇ ਪਹਿਲੇ ਟੀਕੇ ਰਹੀ ਹੈ ਇਹ।
ਠੀਕ ਆ, ਠੀਕ ਆ।
ਸਾਡਾ ਸਾਰਾ ਜਾਣੀ ਮਟੀਰੀਅਲ ਪੂਰਾ ਪਾਉਂਦੇ ਬਰਾਬਰ,
ਯਾਨੀ ਸਾਰੀ ਵੈਕਸਿੰਗ ਹੋਈ ਵੀ ਆ, ਵਧੀਆ ਟ੍ਰੀਟਮੈਂਟ ਚੱਲੀ ਜਾਂਦਾ ਇਸ ਵਕਤ।
ਸਾਰੀ ਵੈਕਸੀਨ ਏ ਤੋਂ ਜ਼ੈਡ, ਪੂਰਾ ਟ੍ਰੀਟਮੈਂਟ ਪੂਰਾ ਤਕੜਾ। ਹਾਂਜੀ,
ਠੀਕ ਆ। ਕਿੰਨੇ ਸਮੇਂ ਦੀ ਗੱਭਣ ਹੋ ਗਈ ਆ ਜੀ ਇਹ
ਇਹ ਇਸ ਟਾਈਮ ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਡੇਟ ਮੁਤਾਬਕ।
ਡੇਟ ਮੁਤਾਬਕ? ਅੱਜ ਤਰੀਕ ਹੋ ਗਈ ਦਸ ਜੀ, ਯਾਨੀ ਵੀਹ ਦਿਨ ਪਏ ਆ।
ਦਸ ਹੋ ਗਏ, ਵੀਹ ਵੀਹ ਦਿਨ ਬਾਕੀ ਆ। ਹੋ ਸਕਦਾ ਦੋ ਚਾਰ ਦਿਨ ਉੱਤੇ ਲੈ ਜੇ, ਹੋ ਸਕਦਾ ਇੱਕ ਦੋ ਦਿਨ ਘੱਟ ਲੈ ਲੈ।
ਠੀਕ ਆ, ਠੀਕ ਆ। ਯਾਨੀ ਵੀਹ ਤੋਂ ਪੱਚੀ ਦੇ ਵਿੱਚ ਵਿੱਚ ਮੰਨ ਕੇ ਲੈ ਜਾਓ, ਡੇਟ ਮੁਤਾਬਕ ਵੀਹ ਪਏ ਆ, ਲਿਜਾਣ ਨੂੰ ਭਲਾ ਹਫ਼ਤਾ ਉੱਤੇ ਲੈ ਜਾਓ।
ਹਾਂਜੀ, ਹਫ਼ਤਾ, ਹਾਂਜੀ ਹਾਂ।
ਠੀਕ ਆ। ਤੇ
ਤੇ ਬੱਚੀ ਤਾਂ ਹੁਣ ਖੁੱਲਣ ਲੱਗਿਆ, ਥੱਲੋਂ ਚਾਕਲੀ ਇੰਨੀ ਸੋਹਣੀ ਕੱਢਣੀ। ਇਹਦੀ ਮਾਂ ਸਾਡੇ ਕੋਲੇ ਆ,
ਕਿੰਨੇ ਕਿਲੋ ਦੁੱਧ ਤੇ ਚੱਲਦੀ ਹੈ ਜੀ ਉਹ?
ਇਹਦੀ ਮਾਂ ਸਤਾਈ ਅਠਾਈ ਲੀਟਰ ਤੀਹ ਦੇ ਨੇੜੇ ਜਾ ਵੜਦੀ ਆ, ਜਾ ਵੜਦੀ ਆ।
ਤੀਹ ਦੇ ਨੇੜੇ ਜਾ ਵੜਦੀ ਆ।
ਹਾਂਜੀ, ਪੂਰਾ ਪੂਰੇ ਐਨ ਕਿਸੇ ਗੱਲੋਂ ਨਹੀਂ, ਪੂਰੀ ਠੰਡੀ ਸੀਲ ਐਨ ਕਿਸ ਜਮੇ ਚਮਕ ਬਹੁਤ ਜ਼ਿਆਦਾ ਵਧੀਆ।
ਟੌਪ ਦਾ ਥਣ ਆ ਜੀ, ਹੋਰ ਚਾਂਗ ਭੂਰਾ ਵੀ ਨਹੀਂ। ਠੀਕ ਆ, ਠੀਕ ਆ। ਤੋੜ ਕੇ ਦਿਖਾ ਦਿਓ ਵੀਰੇ।
ਹਾਂਜੀ,
ਮੂੰਹ ਤੋਂ ਹਜੇ ਦੋਂਦਾ ਪ੍ਰੋਪਰ ਹੋਇਆ ਨਹੀਂ ਜੀ, ਤੁਸੀਂ ਚਾਹੇ ਦੋਂਦੀ ਮੰਨ ਕੇ ਆ ਜਾਓ ਜੀ, ਕਿਉਂਕਿ ਸਟਾਰਟ ਕੀਤੇ ਆ, ਕਿਸੇ ਵੀਰ ਨੇ ਪੈਸੇ ਲਾਉਣੇ ਆ, ਆਪਾਂ ਇੱਥੇ ਖੀਰੀ ਕਹਿ ਦਈਏ ਫਿਰ ਅਗਲਾ ਵੀਰ ਇਤਰਾਜ਼ ਕਰਦਾ ਬਈ ਤੁਸੀਂ ਖੀਰੀ ਕਿਹਾ ਸੀ।
ਦੋਂਦੀ ਮੰਨ ਕੇ ਆਜੋ ਭਮਾ ਦੰਦ ਹਜੇ।
ਸਟਾਰਟ ਕੀਤੇ ਆ ਦੋਂਦੇ ਦੰਦ। ਡੇਟ ਮੁਤਾਬਕ ਜਿਹੜਾ ਸਮਾਂ ਪਿਆ ਜੀ ਹਜੇ ਵੀਹ ਦਿਨ ਪਿਆ ਜੀ, ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ, ਤੁਸੀਂ ਚਾਹੇ ਮਹੀਨਾ ਮੰਨ ਕੇ ਸੌਦਾ ਕਰ ਲਿਓ ਜੀ। ਪਰ ਬਾਈ ਦੀ ਗੱਲ ਇਹ ਮੰਨਣ ਯੋਗ ਆ ਬਈ ਜਿਹੜੀ ਝੋਲੀ ਆ ਟੌਪ ਦੀ ਝੋਲੀ ਤਿਆਰ ਕਰਦੀ ਆਉਂਦੀ ਆ ਜੀ।
ਹਾਂਜੀ,
ਹਜੇ ਵੀਹ ਦਿਨ ਤਿਆਰੀ ਵਾਸਤੇ ਬਹੁਤ ਆ। ਬਾਕੀ ਬਾਈ ਦੱਸਦਾ ਕਿ ਸਾਰੀ ਵੈਕਸਿੰਗ ਹੋਈ ਵੀ ਆ। ਸੀਮਨ ਕਿਹੜਾ ਲੱਗਿਆ ਵੀਰੇ ਇਹਦੇ?
ਕੈਸਨੋਵਾ ਦਾ ਹੈ, ਕੈਸਨੋਵਾ ਦਾ।
ਐਸ ਨੋਵਾ ਦਾ ਜੀ। ਠੀਕ ਆ। ਏ ਬੀ ਐਸ ਦਾ ਆ ਜਾਂਦਾ ਹਨਾ ਬਾਈ ਇਹ?
ਹਾਂਜੀ, ਏ ਬੀ ਐਸ ਦਾ, ਏ ਬੀ ਐਸ ਦਾ। ਹਾਂਜੀ,
ਠੀਕ ਆ। ਇਹ ਸੈਕਸਡ ਆ ਕਿ ਵੀਰੇ ਨਾਰਮਲ ਹੀ ਆ ਜੀ?
ਨਹੀਂ ਨਾਰਮਲ ਆ ਬਾਈ,
ਠੀਕ ਆ, ਨਾਰਮਲ ਲੱਗਿਆ ਵਾ, ਕਨਵੈਕਸ਼ਨਲ ਲੱਗਿਆ ਵਾ ਵੀਰੇ ਸੀਮਨ ਇਹਦੇ, ਕੋਈ ਸੈਕਸਡ ਨਹੀਂ।
ਆਏ ਨਹੀਂ ਵੀ ਇਹ ਦੋ ਟੀਕੇ ਭਰੇ ਆ ਜਾਂ ਇੱਕ ਭਰਿਆ, ਇੱਕੋ ਹੀ ਟੀਕੇ ਦੇ ਨਾਲ ਹੀ ਆ ਬਸ ਇੱਕ ਵਾਰੀ।
ਹਾਂਜੀ। ਅੱਛਾ, ਇੱਕ ਵਾਰੀ ਇਹ ਆਈ ਹੋਈ ਹੈ ਜੀ। ਠੀਕ ਆ। ਬਾਕੀ ਠੀਕ ਆ ਵੀਰੇ, ਬਾਕੀ ਮੈਂ ਤੁਹਾਨੂੰ ਝੋਲੀ ਚੈੱਕ ਕਰਾ ਦੂੰ ਕਰਮ ਵਾਲੀ ਦੀ।
ਸਾਡੇ ਸਾਰੇ ਪਸ਼ੂ ਇਦਾਂ ਹੀ ਆ।
ਸੋਹਣੀ ਝੋਲੀ ਆ, ਕੱਲਾ ਕੱਲਾ ਥਣ ਨਿਖੜਮਾ, ਤੋਰਾ ਚੈੱਕ ਕਰ ਸਕਦੇ ਹੋ, ਐਨ ਲੱਤਾਂ ਚੌੜੀਆਂ ਕਰ ਕਰ ਤੁਰਦੀ ਅੱਜ ਵੀ ਕਰਮ ਵਾਲੀ। ਤੇ ਮਹੀਨੇ ਨੂੰ ਤਿਆਰੀ ਬਹੁਤ ਜ਼ਿਆਦਾ ਟੌਪ ਦੀ ਕਰਨੀ ਆ। ਨਵਾਂ ਫਾਰਮ ਸ਼ੁਰੂ ਕਰਨਾ ਚਾਹੁੰਦੇ ਆ ਜੀ, ਚੰਗੇ ਪਸ਼ੂ ਦੀ ਭਾਲ ਆ, ਤਾਂ ਤੁਹਾਡੇ ਵਾਸਤੇ ਇੱਕ ਤਿਆਰ ਕੀਤੀ ਹੋਈ ਬਰੀਡ ਮਿਲ ਜਾਣੀ ਆ ਜੀ। ਕਿਉਂਕਿ ਜੇ ਆਪਾਂ ਜ਼ੀਰੋ ਤੋਂ ਸਟਾਰਟ ਕਰਾਂਗੇ ਤਾਂ ਸਮਾਂ ਤੇ ਮਿਹਨਤ ਤਾਂ ਲੱਗਣੀ ਲੱਗਣੀ ਆ ਜੀ, ਤੇ ਇਹ ਤੁਹਾਨੂੰ ਤਿਆਰ ਕੀਤੀ ਬਰੀਡ ਮਿਲ ਜਾਣੀ। ਇਹਦੀ ਫਿਰ ਕੱਚੀ ਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਨੱਬੇ ਹਜ਼ਾਰ ਹੋ ਜਾਊਗਾ ਬਾਈ, ਜਦੋਂ ਦਸ ਦਿਨਾਂ ਨੂੰ ਤਿਆਰ ਹੋ ਗਈ ਫੇਰ ਰੇਟ ਜਾਣੀ ਬਦਲਾਂਗੇ।
ਹੋ ਜੂ ਮਾੜਾ ਮੋਟਾ ਜੀ? ਠੀਕ ਆ, ਠੀਕ ਆ। ਜੇ ਹਾਈਟ ਦੀ ਗੱਲ ਕਰਕੇ ਕਿੰਨੀ ਕੁ ਹੋਊ ਬਾਈ ਇਹਦੀ?
ਹੈਟ ਤਾਂ ਪੂਰੀ ਆ ਬਾਈ, ਦੇਖ ਲਓ।
ਠੀਕ ਆ, ਉਹ ਵੈਸੇ ਬੱਚਾ ਬੱਚੇ ਦੇ ਹਿਸਾਬ ਨਾਲ ਚੰਗੀ ਆ, ਜਾਣੀ ਆਪਾਂ ਮੰਨ ਸਕਦੇ ਆ ਜੀ।
ਹਾਂਜੀ, ਐ ਨਹੀਂ, ਇਹ ਛੋਟੀ ਹੈਟ ਤਾਂ ਕਹਿ ਹੀ ਨਹੀਂ ਸਕਦਾ ਕੋਈ ਇਹਨੂੰ।
ਠੀਕ ਆ, ਜਾਣੀ ਪੰਜ ਦੇ ਆਸੇ-ਪਾਸੇ ਹੋਊ ਅੰਦਾਜ਼ਾ।
ਹੈਗੀ ਆ ਪੰਜ ਤੋਂ ਉੱਪਰ ਹੀ ਆ। ਹਾਂਜੀ ਹਾਂ,
ਠੀਕ ਆ, ਪੰਜ ਦੇ ਤੁਸੀਂ ਆਸੇ-ਪਾਸੇ ਮੰਨ ਕੇ ਆ ਜਾਓ, ਆਪਾਂ ਮਿਣੀ ਨਹੀਂ ਜੀ, ਕੋਈ ਵੀ ਆ ਕੇ ਕਵੇ ਵੀਰੇ ਪੰਜ ਫੁੱਟ ਆ ਚਾਹੀਦੀ।
ਸਾਰੀਆਂ ਦਾ ਸਾਡਾ ਲੈਵਲ ਦੇਖ ਲਓ, ਇਹ ਖੀਰੀ ਆ ਇਹ ਸਮਝ ਲਓ।
ਠੀਕ ਆ, ਹਾਂ ਬਾਈ ਦੇ ਤੁਸੀਂ ਲਾ ਲਓ ਹਿਸਾਬ ਬਾਈ ਜੇਬ ਤੇ ਕਰਾਉਂਦੀ ਆ, ਕੁੜਤੇ ਦੀ ਜੇਬ ਤੋਂ ਪੂਰਾ ਉੱਪਰ ਹੀ ਹੋਊਗੀ ਜੀ।
ਹਾਂਜੀ,
ਤੇ ਉਹ ਹਿਸਾਬ ਨਾਲ ਸਾਢੇ ਪੰਜ ਫੁੱਟ ਕੱਦ ਆ, ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀਰੇ ਜਿੰਨੀ ਹੋਊਗੀ।
ਸਾਢੇ ਪੰਜ ਫੁੱਟ ਆ ਮੇਰਾ। ਹਾਂਜੀ ਹਾਂ, ਹਾਂਜੀ ਹਾਂ, ਗੱਲ ਬਸ।
ਪਰ ਜੇ ਬਰੀਡ ਦੀ ਗੱਲ ਕਰਕੇ ਵੀਰੇ, ਬਰੀਡ ਦਾ ਕੋਈ ਅੰਤ ਨਹੀਂ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ, ਜਿਹਨੂੰ ਨਗ ਪਸੰਦ ਆਉਂਦਾ ਜੀ। ਧੰਨਵਾਦ।